ਅੱਜ ਦਾ ਆਪਣਾ ਜਿਹੜਾ ਟੌਪਿਕ ਹੈ ਉਹ ਲਵ ਮੈਰਿਜ ਦਾ। ਲਵ ਮੈਰਿਜ ਜ਼ਿਆਦਾਤਰ ਸਕਸੈਸਫੁਲ ਕਿਉਂ ਨਹੀਂ ਹੁੰਦੀਆਂ? ਲਵ ਮੈਰਿਜ ਦਾ ਸਕਸੈਸਫੁਲ ਨਾ ਹੋਣ ਦਾ ਕਾਰਨ ਬਹੁਤ ਸਾਰੀਆਂ ਆਕਾਂਸ਼ਾਵਾਂ ਨੇ ਜੋ ਇੱਕ ਦੂਜੇ ਤੋਂ ਰੱਖ ਲੈਂਦੇ ਆਪਾਂ। ਜਿਹੜੀ ਉਹ ਛੋਟੀ ਲਾਈਫ ਹੁੰਦੀ ਹੈ ਵਿਆਹ ਤੋਂ ਪਹਿਲਾਂ ਵਾਲੀ, ਉਹ ਸਾਰੀ ਲਾਈਫ ਉਸੇ ਨੂੰ ਹੀ ਮੰਨ ਲੈਂਦੇ ਹਾਂ। ਅੱਗੇ ਆਉਣ ਵਾਲੇ ਦੁੱਖ ਸੁੱਖ ਜਾਂ ਉਹ ਮੇਰੇ ਮਾਂ-ਬਾਪ ਨਾਲ ਕਿੱਦਾਂ ਵਿਚਰਨਗੇ, ਉਹ ਗੱਲਾਂ ਨਹੀਂ ਆਪਾਂ ਸੋਚਦੇ। ਬਸ ਉਹ ਮੌਕੇ ਨੂੰ ਦੇਖ ਕੇ ਬੰਦੇ ਦੇ ਸੁਭਾਅ ਨੂੰ, ਉਸ ਟਾਈਮ ਦੇ ਨੇਚਰ ਨੂੰ, ਬਨਾਵਟੀ ਨੇਚਰ ਕਹਿ ਸਕਦੇ ਇਹਨੂੰ ਆਪਾਂ। ਕਿਉਂਕਿ ਆਪਾਂ ਵੀ ਜਦੋਂ ਕਿਸੇ ਨੂੰ ਮਿਲਣ ਜਾਂਦੇ ਹਾਂ ਜਾਂ ਅਗਲਾ ਆਪਾਂ ਨੂੰ ਮਿਲਣ ਆਉਂਦਾ ਤਾਂ ਬਾਹਲਾ ਸੋਹਣਾ ਰੋਜ਼ ਉਹਦੇ ਕੱਪੜੇ ਚੇਂਜ ਹੋਣਗੇ, ਉਹਦੇ ਖਾਣ ਪੀਣ ਦਾ ਤਰੀਕਾ, ਉਹਦੇ ਬੋਲਣ ਦਾ ਸਟਾਈਲ, ਉਹਦੇ ਲਫ਼ਜ਼ਾਂ ਦੀਆਂ ਹਰੇਕ ਗੱਲਾਂ ਬਨਾਵਟੀ ਹੁੰਦੀਆਂ। ਉਹ ਬਨਾਵਟੀ ਜ਼ਿੰਦਗੀ ਜਦੋਂ ਅਸਲ ਜ਼ਿੰਦਗੀ 'ਚ ਆਉਂਦੀ ਹੈ ਤਾਂ ਉਹ ਗੱਲ ਹੋਰ ਹੋ ਜਾਂਦੀ ਹੈ। ਆਪਣਾ ਵਿਆਹ ਆਪ ਕਰਾਉਣਾ ਜਾਂ ਲਵ ਮੈਰਿਜ, ਇਹ ਅੱਜ ਕੱਲ੍ਹ ਦਾ ਸਿਸਟਮ ਨਹੀਂ ਹੈਗਾ, ਇਹ ਅੱਜ ਤੋਂ ਕਈ ਹਜ਼ਾਰ ਸਾਲ ਪਹਿਲਾਂ ਦਾ ਹੈ, ਜਿੱਥੇ ਆਪਣਾ ਵਰ ਚੁਣਨ ਦੀ ਇੱਕ ਲੜਕੀ ਨੂੰ ਪੂਰਾ ਅਧਿਕਾਰ ਸੀਗਾ, ਉਹਨੂੰ ਸਵੈਂਬਰ ਕਹਿੰਦੇ ਸੀਗੇ। ਜਿਵੇਂ ਰਾਮ ਜੀ ਜਾਂ ਮੁੰਡੇ ਨੂੰ ਤੁਹਾਡੇ ਵਿੱਚ ਕੁਛ ਕੁਆਲਿਟੀਆਂ ਵਧੀਆ ਲੱਗਦੀਆਂ ਹੁੰਦੀਆਂ ਨੇ, ਤਾਂ ਹੀ ਆਪਾਂ ਇੱਕ ਦੂਜੇ ਨੂੰ ਵਧੀਆ ਲੱਗਦੇ। ਜਿਵੇਂ ਉਹਨੂੰ ਵਧੀਆ ਲੱਗਦਾ ਵੀ ਇਹ ਆਪਣੇ ਮਾਂ-ਬਾਪ ਦੀ ਸੇਵਾ ਕਰਦਾ, ਇਹ ਕਿੰਨਾ ਚੰਗਾ, ਹਰੇਕ ਦੀ ਹੈਲਪ ਕਰਦਾ ਹੋਊਗਾ। ਤੇ ਉਸ ਤੋਂ ਬਾਅਦ ਉਹੀ ਸਾਰੀਆਂ ਗੱਲਾਂ ਉਲਟ ਹੋ ਜਾਂਦੀਆਂ ਨੇ। ਉਹੀ ਵਾਈਫ ਹੁੰਦੀ ਹੈ, ਉਹੀ ਹਸਬੈਂਡ ਹੁੰਦਾ। ਫਿਰ ਵਾਈਫ ਕਹਿੰਦੀ ਹੈ, ਤੂੰ ਮੇਰੀ ਨਹੀਂ ਸੁਣਦਾ, ਤੂੰ ਮਾਂ ਬਾਪਾਂ ਦਾ ਚਮਚਾ ਬਣ ਗਿਆ, ਤੂੰ ਆਪਣੇ ਦੋਸਤਾਂ ਨਾਲ ਹੀ ਸਭ ਤੋਂ ਵੱਧ ਟਾਈਮ ਸਪੈਂਡ ਕਰਦਾ, ਕਦੇ ਮੇਰੇ ਵਾਸਤੇ ਟਾਈਮ ਹੀ ਨਹੀਂ ਕੱਢਿਆ ਤੁਸੀਂ। ਤੁਸੀਂ ਪਹਿਲਾਂ ਮੈਨੂੰ ਐਵੇਂ ਘੁਮਾਉਂਦੇ ਸੀਗੇ, ਹੁਣ ਤੁਸੀਂ ਮੈਨੂੰ ਕਦੇ ਸੰਡੇ ਨੂੰ ਵੀ ਨਹੀਂ ਲੈ ਕੇ ਗਏ। ਇਹ ਗੱਲਾਂ ਸਾਰੀਆਂ ਉਲਟ ਹੋ ਜਾਂਦੀਆਂ ਨੇ। ਇੱਕ ਹੁਣ ਜਿਹੜਾ ਸਮਾਂ ਚੱਲ ਰਿਹਾ, ਉਹ ਚੱਲ ਰਿਹਾ ਕੰਪੈਰੀਜ਼ਨ ਕਰੀ ਜਾਂਦੇ ਨੇ ਇੱਕ ਦੂਜੇ ਨਾਲ। ਕਿਸੇ ਦਾ ਸਟੇਟਸ ਦੇਖ ਲਿਆ, ਉਹ ਉੱਥੇ ਗਏ ਨੇ, ਆਪਾਂ ਕਿਉਂ ਨਹੀਂ ਜਾ ਰਹੇ। ਕਿਸੇ ਦਾ ਬਲੌਗ ਦੇਖ ਲਿਆ, ਉਹ ਉਹਦਾ ਹਸਬੈਂਡ ਉਹਦੀ ਵਾਈਫ ਇੰਨੀ ਕੇਅਰਿੰਗ ਹੈ, ਤੁਸੀਂ ਇੱਕ ਵਾਰ ਇਹ ਐਵੇਂ ਦੀਆਂ ਚੀਜ਼ਾਂ ਐਵੇਂ ਵੀ ਨਹੀਂ ਕਰਦੇ। ਆਸਾਂ ਆਸਾਂ, ਆਕਾਂਸ਼ਾਵਾਂ ਤੇ ਆਕਾਂਸ਼ਾਵਾਂ, ਸਭ ਤੋਂ ਵੱਡਾ ਰੀਜ਼ਨ ਇਹ ਵੀ ਹੈ।